ਸ਼ਮੇਸ਼ ਪੇਤਾ ਦੀ ਉਹ ਲੜਾਈ ਕਿ ਇਹਨ ਗਰੀਬ ਸਿੱਖਰ ਕੋ ਦੂ ਪਾਸ਼ਾਹੀ ਲੈ ਕੇ ਜਾਣੀ ਆ ਮੈਂ ਉਹ ਕਿੱਦਾਂ ਲੈ ਕੇ ਜਾਵਾਂ ਮੈਂ ਰਸਤੇ ਉਹੀ ਸਾਨੂੰ ਗੱਟ ਸਾਹਿਬ ਨੇ ਦੱਸਿਆ ਕਿ ਉਹਨਾਂ ਨੇ ਕਲੰਡਰ ਛਾਪ ਕੇ ਘਰ ਘਰ ਅੰਬੇਡਕਰ ਸਾਹਿਬ ਦੀ ਫੋਟੋ ਪਹਾਈ ਔਰ ਪੰਜਾਬ ਦੇ 50000 ਸਰਕਾਰੀ ਦਫ਼ਤਰਾਂ ਚ ਅੰਬੇਡਕਰ ਸਾਹਿਬ ਦੀ ਫੋਟੋ ਚੀਤੇ ਆਜਮ ਸਰਦਾਰ ਭਗਤ ਸਿੰਘ ਦੇ ਨਾਲ ਲਗਾਈ ਔਰ ਮੈਨੂੰ ਡਾਕਟਰ ਸੁਖਵਿੰਦਰ ਕੁਵਾ ਸੁਖੀ ਜੀ ਦੇ ਮਾਧਿਅਮ ਤੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿਨ੍ਹਾਂ ਨਾਲ ਮਿਲਣ ਦਾ ਮੌਕਾ ਮਿਲਿਆ ਮਾਨਯੋਗ ਸ਼੍ਰੀ ਸੰਦੀਪ ਪਾਠਕ ਜੀ ਮੈਂਬਰ ਰਾਜ ਸਭਾ ਔਰ ਮਾਂਜੋ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਲੰਬੀ ਚਰਚਾ ਦੇ ਵਿੱਚ ਜੋ ਪਿਛਲੇ ਸਮਿਆਂ ਦੇ ਵਿੱਚ ਕਿਉਂਕਿ ਕਿਉਂਕਿ ਮੇਰਾ ਤਾਂ ਹਾਲਾਤ ਉਹ ਸੀ ਕਿ ਜਿੱਦਾਂ ਚੱਲਦੀ ਜਾਂਦੀ ਬੱਸ 'ਚ ਉਹ ਸੋਹਣੀ ਜੇ ਸਵਾਰੀ ਬਿਨਾਂ ਅੱਡਾ ਦੇਖੇ ਤੇ ਸੜਕ ਤੇ ਤਾਰਦੀ ਮੇਰਾ ਤਾਂ ਹਾਲ ਉਹ ਸੀ ਤੇ ਜਦੋਂ ਸੋਹਣੀ ਸਵਾਰੀ ਸੜਕ ਤੇ ਤੁਰੀ ਜਾਂਦੀ ਹੋਵੇ ਉਹਨੂੰ ਟੈਂਪੂ ਵਾਲਾ ਵੀ ਹਾਰਨ ਮਾਰਦਾ ਟਰੱਕ ਵਾਲਾ ਵੀ ਮਾਰਦਾ ਬੱਸ ਵਾਲਾ ਵੀ ਮਾਰਦਾ ਤੇ ਮੈਨੂੰ ਤਾਂ ਸਾਰੀਆਂ ਰਾਜਨੀਤਿਕ ਪਾਰਟੀਆਂ ਔਰ ਨਵਾਰ ਰਹੀਆਂ ਸੀ ਇਹ ਮੈਂ ਪਸੰਦ ਕਰਦਾ ਸੀ ਮੈਂ ਚੂਜ਼ ਕਰਨਾ ਸੀ ਮੇਰੇ ਸਾਹਮਣੇ ਰਸਤੇ ਸੀ ਜਾਂ ਤਾਂ ਮੈਂ ਪੰਜਾਬ ਦੀ ਰਾਜਨੀਤਿਕ ਕਵਰ ਦੇ ਵਿੱਚ ਕਤਲ ਹੋਇਆ ਸਹਿਕਦਾ ਰਹਾ ਸਾਰੀ ਉਮਰ ਜਾਂ ਮੈਂ ਇਸ ਕਵਰ ਚੋਂ ਨਿਕਲਣਾ ਔਰ ਬਾਬਾ ਸਭ ਅੰਬੇੜਕਰ ਸਾਹਿਬ ਕਾਂਸ਼ੀ ਰਾਮ ਜੀ ਦੀ ਗੱਲ ਲੈ ਕੇ ਲੋਕਾਂ ਦੇ ਵਿੱਚ ਜਾਵਾਂ ਤੇ ਮੈਂ ਕੱਲਾ ਜਾਂਦਾ ਤੇ ਲੋਕਾਂ ਨੇ ਕਹਿਣਾ ਸੀ ਫਕੀਰ ਹੈ ਤਰਸਦਾ ਪਾਤਰ ਹੈ ਮੈਂ ਗੱਲ ਲੋਕਾਂ ਚ ਲੈ ਕੇ ਜਾਣੀ ਚਾਹਨਾ ਮੈਂ ਪੰਜਾਬ ਦੇ ਦਲਤ ਸਮਾਜ ਦੀ ਲੜਾਈ ਗਰੀਬ ਸਮਾਜ ਦੀ ਲੜਾਈ ਲੋਕਾਂ ਚ ਲੈ ਕੇ ਜਾਣੀ ਚਾਹਨਾ ਤੇ ਅੱਜ ਮੈਨੂੰ ਖੁਸ਼ੀ ਇਸ ਗੱਲ ਦੀ ਅੱਜ ਵੀ ਮੈਂ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲਿਆ ਮੈਂ ਸਾਬਕਾਂਸ਼ੀ ਰਾਮ ਜੀ ਦੀ ਫੋਟੋ ਲੈ ਕੇ ਅੰਦਰ ਗਿਆ ਔਰ ਮੈਂ ਗੱਲ ਕੀਤੀ ਕਿ ਮੁੱਖ ਮੰਤਰੀ ਸਾਹਿਬ ਇਹ ਸਾਬਕਾਂਸ਼ੀ ਰਾਮ ਜੀ ਆ ਗਰੀਬਾਂ ਦੇ ਦਸ਼ਮੇਸ਼ ਪਿਤਾ ਦੀ ਧਰਤੀ ਤੇ ਪੈਦਾ ਹੋਏ ਇਹਨਾਂ ਨੇ ਪੰਜਾਬ ਦੇ ਵਿੱਚ ਦੇਸ਼ ਦੇ ਵਿੱਚ ਗਰੀਬਾਂ ਦਾ ਰਾਜ ਆਵੇ ਇਹ ਲੜਾਈ ਲੜੀ ਮੈਂ ਅੱਜ ਤੁਹਾਡੇ ਦਫ਼ਤਰ ਲੈ ਕੇ ਆਇਆ ਤੁਹਾਡੇ ਘਰ ਲੈ ਕੇ ਆਇਆ ਇਹਨੂੰ ਪੰਜਾਬ ਚ ਸਾਬਕਾਂਸ਼ੀ ਰਾਮ ਨੂੰ ਦੂਜਾ ਅੰਬੇਡਕਰ ਵੀ ਕਹਿੰਦੇ ਆ ਬਾਬਾ ਸਾਹਿਬ ਦਾ ਦੂਸਰਾ ਨਾਮ ਕਾਸ਼ੀਰਾਮ ਕਲਸ਼ੀਰਾਮ ਅੱਜ ਜਦੋਂ ਦੇਸ਼ ਦੀ ਰਾਜਧਾਨੀ ਦੇ ਵਿੱਚ ਦੇਸ਼ ਦਾ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਇਹ ਗੱਲ ਕਹਿ ਰਹੇ ਆ ਕਿ ਅੰਬੇਡਕਰ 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 ਜਿਹਨਾਂ ਨੂੰ ਰੱਬ ਦਾ ਲਿਆ ਹੁੰਦਾ ਤੇ ਤੁਸੀਂ ਸੱਤ ਜਨਮਾਂ ਦਾ ਸੁਰਗ ਲੈ ਲੰਦੇ ਤੇ ਮੈਂ ਕਹਿਣਾ ਚਾਹੁੰਦਾ ਆ ਕਿ ਅੱਜ ਜਿੱਥੇ ਬਾਬਾ ਸਾਹਿਬ ਅੰਬੇਡਕਰ ਸਾਡੇ ਰਾਬੋ ਆ ਔਰ ਜੇ ਸਾਡੀ ਦਲਤਾਂ ਦੀ ਪਛੜਿਆਂ ਦੀ ਔਰਤਾਂ ਦੀ ਇਹ ਆਜ਼ਾਦੀ ਆਈ ਆ ਤਾਂ ਬਾਬਾ ਸਾਹਿਬ ਅੰਬੇਡਕਰ ਦੇ ਸਵਿਧਾਨ ਕਰਕੇ ਆਈ ਆ ਔਰ ਬਾਬਾ ਸਾਹਿਬ ਮੇਰੇ ਕੋਲ ਨੂੰ ਜੇ ਦੇਸ਼ ਦੇ ਹਰ ਕੋਨੇ ਚ ਲੈ ਕੇ ਗਿਆ ਉਹਦਾ ਨਾਮ ਸਾਫ ਕਾਂਸ਼ੀਰਾਮ ਹੈ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਗੜੀ ਸਾਹਿਬ ਇਹਨੂੰ ਮੈਂ ਆਪਣੇ ਡ੍ਰੈਗ ਰੂਮ ਦੇ ਵਿੱਚ ਫੋਟੋ ਨੂੰ ਲਾਉਂਗਾ ਇਸ ਰਹਿਬਰ ਦੀ ਫੋਟੋ ਇਸ ਕਰਕੇ ਅੱਜ ਮੈਂ ਤੁਹਾਡਾ ਸ਼ੁਕਰੀਆ ਦਾ ਕਰਦਾ ਇਹਨਾਂ ਗੱਲਾਂ ਦੇ ਨਾਲ ਮੈਂ ਬਹੁਤ ਧੰਨਵਾਦੀ ਆ ਸ਼੍ਰੀ ਗੁਲਾਲ ਸੈਲਾ ਜੀ ਦਾ ਔਰ ਡਾਕਟਰ ਜਸਪਰੀ ਜੀ ਦਾ ਅੱਜ ਪੰਜਾਬ ਦੇ ਵਿੱਚ ਮੇਰਾ ਪੰਜਾਬ ਦੇ ਸਾਰੇ ਗਰੀਬ ਸਮਾਜ ਦੇ ਲੋਕਾਂ ਨੂੰ ਦਲ ਸਮਾਜ ਦੇ ਪਛੜੇ ਵਰਗਾਂ ਦੇ ਜਿਹੜੇ ਲੋਕ 25 ਸਾਲ ਮੇਰੇ ਨਾਲ ਕੰਮ ਕਰਦੇ ਰਹੇ ਆ ਸਾਥੀਆਂ ਨੂੰ ਮੈਂ ਉਹਨਾਂ ਨੂੰ ਅਪੀਲ ਕਰਨੀ ਚਾਹਨਾ ਆ ਕਿ ਜੇ ਤੁਹਾਨੂੰ ਲੱਗਦਾ ਤੁਹਾਨੂੰ ਤੁਹਾਡੇ ਵਾਲਾ ਘਰ ਪੰਜਾਬ ਦੀ ਸੱਤਾ ਦਾ ਮਾਲਕ ਬਣਾ ਸਕਦਾ ਜਿਸ ਸੱਤਾ ਦਾ ਇਸ਼ਾਰਾ ਬਾਬਾ ਸਾਹਿਬ ਮੇੜਕਰ ਹਰ ਗਲੀ ਹਰ ਚੌਂਕ ਦੇ ਵਿੱਚ ਐਦਾ ਉਂਗਲੀ ਕਰਕੇ ਖੜੇ ਆ ਤਾਂ ਤੁਸੀਂ ਜਿੱਥੇ ਹੈਗੇ ਉੱਥੇ ਲੱਗੇ ਰਹੋ ਤੇ ਜੇ ਤੁਹਾਨੂੰ ਇਹ ਲੱਗਦਾ ਜਿਸ ਘਰ 'ਚ ਤੁਸੀਂ ਬੈਠੇ ਆ ਇੱਥੇ ਸਭ ਕਾਂਸ਼ੀ ਰਾਮ ਜੀ ਦਾ ਸੁਪਨਾ ਪੂਰਾ ਨਹੀਂ ਹੋ ਸਕਦਾ ਇੱਥੇ ਬਾਬਾ ਸਾਹਿਬ ਮੇੜਕਰ ਦਾ ਸੁਪਨਾ ਨਹੀਂ ਪੂਰਾ ਹੋ ਸਕਦਾ ਮੈਂ ਅਪੀਲ ਕਰਦਾ ਤੁਹਾਡੇ ਮਾਧਿਅਮ ਤੋਂ ਮੀਡੀਆ ਬੰਦੂਆਂ ਦੇ ਮਾਧਿਅਮ ਤੋਂ ਕਿ ਉਹਨਾਂ ਸਾਰੇ ਲੋਕਾਂ ਦੇ ਵਿੱਚ ਪੰਜਾਬ ਦੇ 13000 ਪਿੰਡ 13078 25000 ਬੂਥ 169 अर्बन लोकल बॉडी ਇਹਨਾਂ ਸਾਰਿਆਂ ਦੇ ਵਿੱਚ ਅਸੀਂ ਪੁੱਜਾਂਗੇ ਪਹਿਲਾਂ ਵੀ ਪੁੱਜਦਾ ਰਿਹਾ ਮੇਰਾ ਤਜਰਬਾ ਵੜਾਇਆ ਪੁੱਜਣ ਦਾ ਚਾਰ-ਚਾਰ ਵਾਰੀ ਤਾਂ ਮੈਂ ਪੰਜਾਬ ਗਾਹ ਆ ਮੈਨੂੰ ਪਤਾ ਇਹ ਸਾਲ ਚ ਗਾਹ ਹੋ ਜਾਂਦਾ ਆ ਉਹ ਮੈਂ ਉਹ ਸਾਰੇ ਵਰਕਰਾਂ ਲੀਡਰਾਂ ਨੂੰ ਅਪੀਲ ਕਰਦਾ ਮੈਂ ਇੱਕ ਵਾਰੀ ਨੌਕ ਕਰਨ ਜਰੂਰ ਆਉਂਗਾ ਜਦੋਂ ਫਿਲਮ ਦੇ ਵਿੱਚ ਕਹਿੰਦੇ ਨਾ ਕੇ ਅਬੀਰ ਖਾਨ ਉਹ ਬਈ ਦਰਵਾਜਾ ਖੁੱਲਾ ਹੈ ਜਾਂ ਖਿੜਕੀ ਤੇ ਮੰਡਪ ਤਿਆਰ ਹੈ ਤੇ ਤੂੰ ਬਹਿ ਜਾਉਣ ਗੱਡੀ ਤੇ ਤੋ ਕੇ ਪੀ ਕੇ ਫਿਲਮ ਦੇ ਵਿੱਚ ਇਹ ਸਮਝ ਇਹ ਡਾਇਲੋਗ ਲੈ ਕੇ ਮੈਂ ਪੰਜਾਬ ਦੇ ਹਰ ਘਰ ਚ ਜਾਊਂਗਾ ਬਈ ਆਓ ਅੱਜ ਆਪਾਂ ਇਸ ਪਾਰਟੀ ਨੂੰ 227 ਦੇ ਵਿੱਚ ਸੱਤਾ ਦਾ مالک ਬਣਾਉਣ ਲਈ ਦਲਤ ਸਮਾਜ ਨੂੰ ਪਛੜੇ ਵਰਗਾਂ ਨੂੰ ਹਰ ਗਰੀਬ ਨੂੰ ਇਹਨਾਂ ਪਾਰਟੀ ਨਾਲ ਜੋੜੀਏ ਧੰਨਵਾਦ ਤੁਹਾਡਾ ਗੜੀ ਜੀ ਤੁਸੀਂ ਕਿਹਨੇ ਬਹੁਤ